ਅਸੀਂ ਸਿਰਫ ਸੱਤਾ ਵਾਸਤੇ ਨਹੀਂ ਆ, ਅਸੀਂ ਪੰਜਾਬ ਵਾਸਤੇ ਆ। ਸਾਡਾ ਗੱਠਜੋੜ ਪੰਜਾਬ ਦੇ ਨਾਲ ਆ। Anil Joshi ਦਾ ਕੰਮ ਆਪਣਾ ਸਟਾਈਲ ਆ। ਮੈਂ ਲਾਈਫ ਆਪਣੀ ਉਸੇ ਤਰ੍ਹਾਂ ਹੀ ਜੀਂਦਾ ਪਿਆ ਜਿਸ ਤਰ੍ਹਾਂ ਪਹਿਲਾਂ ਜੀਂਦਾ ਸੀ। ਕਿਉਂ ਵੈਲਫੇਅਰ ਦੀਆਂ ਸਕੀਮਾਂ, ਕਿਉਂ ਪੰਜਾਬ ਦੇ ਜਿਹੜੇ ਜਿੰਨੇ ਵੀ ਕਿਸਾਨਾਂ ਦੇ, ਗਰੀਬਾਂ ਦੇ, ਡਿਵੈਲਪਮੈਂਟ ਦੇ ਅਤੇ ਆਪਣਾ ਇੰਡਸਟਰੀ ਦੇ, ਟ੍ਰੇਡ ਦੇ ਮੁੱਦੇ ਕਿਉਂ ਹੱਲ ਕਰ ਪਾਈ ਅਕਾਲੀ ਦਲ? ਕਿਉਂਕਿ ਪੰਜਾਬ ਦੇ ਨਾਲ ਹੀ ਸਰੋਕਾਰ ਆ, ਕਿਤੋਂ ਰਿਮੋਟ ਨਹੀਂ ਚੱਲਦਾ। ਮੈਂ ਜਿੱਥੇ ਖੜਾ ਹੋ ਗਿਆ, ਮੈਂ ਰੋਜ਼ ਸਪਾਂ, ਮੈਨੂੰ ਬੀਜੇਪੀ ਨਾ ਕੱਢਦੀ। ਅਨਿਲ ਜੋਸ਼ੀ ਦਾ ਕੋਈ ਸਟੈਂਡ ਆ। ਇੱਕ ਸਾਲ ਦਫ਼ਤਰ ਬੰਦ ਕਰ ਛੱਡਿਆ। ਐਸ ਗੰਦੀ ਪੋਲਿਟਿਕਸ ਜਿਹੜੀ ਅੱਜ ਇੱਥੇ ਆ, ਕੱਲ੍ਹ ਉੱਥੇ ਆ, ਜ਼ਮੀਰ ਹੀ ਮਰੀ। ਸਾਨੂੰ ਸ਼ਰਮ ਆਉਂਦੀ ਯਾਰ, ਆਪਾਂ ਕਿੱਥੇ ਆ? ਉਮਰ ਲੰਘਦੀ ਜਾਂਦੀ ਹੈ, ਇੱਕ ਮੌਕਾ ਮਿਲੇ ਤੇ ਮੈਂ ਇਹੋ ਜਿਹੀਆਂ ਯਾਦਾਂ ਕਾਇਮ ਕਰਨੀਆਂ ਚਾਹੁੰਦਾ ਇਸ ਗੁਰੂ ਦੀ ਨਗਰੀ ਵਾਸਤੇ ਕਿ ਯਾਦਾਂ ਹੀ ਰਹਿਣਗੀਆਂ, ਹੋਰ ਕੁਛ ਨਾਲ ਨਹੀਂ ਜਾਣਾ। ਰਾਮ ਮੰਦਿਰ ਦਾ ਸੰਘਰਸ਼ ਤੇ ਮੈਂ ਲੜਿਆ। ਮੁਲਾਇਮ ਸਿੰਘ ਦੀ ਸਰਕਾਰ ਸੀ ਉੱਨੀ ਸੌ ਨੱਬੇ 'ਚ, ਕਰਫਿਊ ਲੱਗਾ ਸੀ, ਸੌ ਕਿਲੋਮੀਟਰ ਅਨਿਲ ਜੋਸ਼ੀ ਤੁਰ ਕੇ ਗਿਆ ਅਯੁੱਧਿਆ। ਗੋਲੀਆਂ ਫੇਸ ਮੁਲਾਇਮ ਸਿੰਘ ਦੀ ਸਰਕਾਰ ਦੀਆਂ ਅਨਿਲ ਜੋਸ਼ੀ ਨੇ ਕੀਤੀਆਂ। ਇਹ ਜਿਹੜੇ ਕੈਂਡੀਡੇਟ ਪੈਰਾਸ਼ੂਟ ਨਾਲ ਆਏ ਆ ਨਾ, ਇਹਨਾਂ ਨਹੀਂ ਕੀਤੀਆਂ। ਅਨਿਲ ਜੋਸ਼ੀ ਕਿਸੇ ਮੁਹੱਲੇ 'ਚ ਜਾਂਦਾ ਨਾ ਤੇ ਨਿੱਕੇ ਨਿੱਕੇ ਬੱਚੇ ਹੁੰਦਾ, ਉਹ ਜੋਸ਼ੀ ਆ ਗਿਆ, ਤੇ ਜੋਸ਼ੀ ਉਹਨਾਂ ਨੂੰ ਵੀ ਜੱਫੀਆਂ ਪਾਉਂਦਾ। ਮਾਤਾ ਵੀ ਆਂਦੀਆਂ, ਤੂੰ ਕਿੱਥੇ ਇੰਨਾ ਚਿਰ ਨਹੀਂ ਆਇਆ। ਵਾਲਮੀਕ ਤੀਰਥ ਚਾਰ ਸੌ ਕਰੋੜ ਰੁਪਈਆ ਲਾ ਕੇ ਵਿਸ਼ਵ ਪੱਧਰੀ ਜਿਹੜਾ ਮੰਦਿਰ ਬਣਾਇਆ ਹੈ, ਵਾਲਮੀਕ ਸਮਾਜ ਨੂੰ ਇੱਕ ਤੋਹਫਾ ਨਹੀਂ ਗਾ। ਕਿੰਨਾ ਪੁਰਾਣਾ ਝਗੜਾ ਸੀ, ਕਿੰਨੇ ਕਿਹਦੀ will power ਨਾਲ ਬਣਿਆ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਨਾਲ। ਜਦੋਂ ਮੈਂ ਐਮ ਐਲ ਏ ਬਣਿਆ, ਬਹੁਤ ਸਾਰੇ ਮੁੱਦਿਆਂ ਦੇ ਉੱਤੇ ਮੈਂ ਝਗੜ ਪੈਂਦਾ ਸੀ, ਧਰਨਾ ਦੇ ਦਿੰਦਾ ਸੀ। ਮੰਤਰੀ ਹੁੰਦਿਆਂ ਵੀ ਮੈਂ ਝਗੜ ਪੈਂਦਾ ਸੀ ਸੀ ਐਮ ਸਾਹਿਬ ਨਾਲ। ਜੁਰਤ ਹੁੰਦੀ ਹੈ ਕੰਮ ਕਰਨ ਦੀ।
ਇੱਕ ਜੂਨ ਨੂੰ ਅਖੀਰਲੇ ਪੜਾਅ 'ਚ ਹੋਣ ਜਾ ਰਹੀਆਂ ਪੰਜਾਬ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਇਸ ਵਾਰੀ ਤਸਵੀਰ ਜਿਹੜੀ ਹੈ ਕੁਝ ਬਦਲੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ Shiromani Akali Dal ਤੇ ਭਾਰਤੀ ਜਨਤਾ ਪਾਰਟੀ ਇਕੱਲੇ ਤੌਰ ਤੇ ਗੱਠਜੋੜ ਨਹੀਂ ਹੋਇਆ। ਹੁਣ ਦੋਨੋਂ ਪਾਰਟੀਆਂ ਇਕੱਲੇ ਤੌਰ ਤੇ ਤੇਰਾਂ ਦੀ ਤੇਰਾਂ ਲੋਕ ਸਭਾ ਸੀਟਾਂ ਤੇ ਚੋਣਾਂ ਲੜਨ ਜਾ ਰਹੀ, ਆਪਣੇ ਮੈਦਾਨ ਜਿਹੜੇ ਉਤਾਰਨ ਜਾ ਰਹੀ। ਤਾਂ ਇਸ ਬਦਲੇ ਹੋਏ ਸਿਨੈਰੀਓ ਦੇ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ Shiromani Akali Dal ਦੇ ਸੀਨੀਅਰ ਆਗੂ, ਸਾਬਕਾ ਕੈਬਨਿਟ ਮੰਤਰੀ ਪੰਜਾਬ Anil Joshi, ਜਿਨ੍ਹਾਂ ਦਾ ਨਾਮ ਦੀ ਚਰਚਾ ਵੀ ਹੈ ਕਿ Shiromani Akali Dal ਦੇ ਉਮੀਦਵਾਰ ਜਿਹੜੇ ਇਸ ਵਾਰ ਅੰਮ੍ਰਿਤਸਰ ਤੋਂ ਹੋ ਸਕਦੇ ਨੇ। ਜੋਸ਼ੀ ਸਾਹਿਬ, ਕਿਆਸ ਰਹੀਆਂ ਇਹ ਸੀ, ਚਰਚਾਵਾਂ ਇਹ ਸੀ ਕਿ ਗੱਠਜੋੜ ਹੋਊਗਾ ਔਰ ਬਤੌਰ ਉਮੀਦਵਾਰ ਜਦੋਂ ਤੁਹਾਡੇ ਨਾਂ ਤੇ ਚਰਚਾ ਕੀਤੀ ਜਾਂਦੀ ਤੇ ਇਹ ਕਿਹਾ ਜਾਂਦਾ ਸੀ ਕਿ ਅਨਿਲ ਜੋਸ਼ੀ ਨੂੰ ਹਿੰਦੂ ਵੋਟ ਵੀ ਮਿਲਣਗੇ ਭਾਰਤੀ ਜਨਤਾ ਪਾਰਟੀ ਦੇ ਤੇ ਪਿੰਡਾਂ 'ਚੋਂ ਅਕਾਲੀ ਦਲ ਦਾ ਜਿਹੜਾ ਵੋਟ ਬੈਂਕ ਹੈ ਉਹ ਫਿਰ ਤੋਂ ਨਾਲ ਜੁੜਦਾ ਜਾ ਰਿਹਾ ਹੈ। ਹੁਣ ਗੱਠਜੋੜ ਨਹੀਂ ਹੋਇਆ, ਕੀ ਲੱਗਦਾ ਅਨਿਲ ਜੋਸ਼ੀ ਦਾ ਨੁਕਸਾਨ ਹੋਇਆ?
ਨਹੀਂ, ਦੇਖੋ, ਜੋ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ Shiromani Akali Dal ਜੀ ਨੇ ਕਿਹਾ, ਉਸ ਤੋਂ ਉੱਪਰ ਕੋਈ ਗੱਲ ਨਹੀਂ ਹੈ ਕਿ ਅਸੀਂ ਸਿਰਫ ਸੱਤਾ ਵਾਸਤੇ ਨਹੀਂ ਹੈ, ਅਸੀਂ ਪੰਜਾਬ ਵਾਸਤੇ ਹਾਂ। ਸਾਡਾ ਗੱਠਜੋੜ ਪੰਜਾਬ ਦੇ ਨਾਲ ਆ ਤੇ ਪੰਜਾਬ ਦੇ ਕੁਝ ਮੁੱਦੇ ਆ। Shiromani Akali Dal ਜਿੰਨੇ ਅੱਜ ਤੱਕ ਦੇ ਜਿੰਨੇ ਵੀ ਪੰਜਾਬ ਦੇ ਹਿੱਤਾਂ ਦੇ ਹੱਕਾਂ ਦੇ ਸੰਘਰਸ਼ ਹੋਏ ਆ, ਉਹ Shiromani Akali Dal ਨੇ ਲੜੇ ਆ। ਮੇਰੇ ਇਸ ਪਾਰਟੀ 'ਚ ਆਉਣ ਦਾ ਕਾਰਨ ਇਹ ਇਹੀ ਸੀ ਕਿ ਮੈਂ ਪੰਜਾਬੀ ਹਾਂ, ਮੈਂ ਕਿਸਾਨ ਵੀ ਰਿਹਾ। ਚੌਵੀ ਸਾਲ ਦੀ ਉਮਰ ਤੱਕ ਅਸੀਂ ਪਿੰਡਾਂ 'ਚ ਹੀ ਰਹੇ, ਵੱਟਾਂ 'ਤੇ ਆਪ ਜ਼ਿਮੀਂਦਾਰਾ ਕੀਤਾ, ਵਪਾਰ ਵੀ ਕੀਤਾ ਸ਼ਹਿਰ 'ਚ, ਤੇ ਰਾਜਨੀਤੀ ਕਰਨੀ ਆ ਉਹ ਵੀ ਪੰਜਾਬ 'ਚ ਕਰਨੀ ਆ। ਮੈਂ ਉਸ ਵੇਲੇ ਬੀਜੇਪੀ ਨੂੰ ਇਹੀ ਗੱਲ ਸਮਝਾਈ ਸੀ ਜਦੋਂ ਇਹਨਾਂ ਨੇ ਮੈਨੂੰ ਕੱਢਿਆ, ਕਿਸਾਨੀ ਮੋਰਚਾ ਲੱਗਾ ਸੀ, ਵੀ ਆਪਾਂ ਯਾਰ ਪੰਜਾਬ ਵੱਲ ਖਲੋਈਏ, ਦਿੱਲੀ ਵੱਲ ਨਾ ਖੜੇ ਹੋਈਏ, ਅਸੀਂ ਪੰਜਾਬ ਦੇ ਲੋਕ ਹਾਂ। ਕਿਉਂਕਿ ਹਰ ਪਾਰਟੀ ਹਰ ਵਰਗ ਕਿਸਾਨਾਂ ਨਾਲ ਖੜਾ ਸੀ ਉਦੋਂ, ਹੈਂ, ਤੇ ਉਹ ਦਿੱਲੀ ਦੇ ਹੁਕਮ ਤੋਂ ਬਗੈਰ ਕੁਛ ਕਰਨ ਨੂੰ ਤਿਆਰ ਨਹੀਂ ਸੀ। ਪਰ ਮੈਂ ਵੋਕਲ ਹੋਇਆ, ਮੈਂ ਦਿੱਲੀ ਵੀ ਲੀਡਰਾਂ ਨਾਲ ਮਿਲਿਆ, ਫਿਰ ਮੈਨੂੰ ਇਹਨਾਂ ਨੇ ਪਾਰਟੀ ਚੋਂ ਕੱਢਿਆ ਤੇ ਮੈਨੂੰ ਆਪਸ਼ਨ ਸੀਗੀਆਂ ਨੈਸ਼ਨਲ ਪਾਰਟੀ ਦੀਆਂ, ਪਰ ਮੈਂ ਪੰਜਾਬ ਦੀ ਪਾਰਟੀ ਚੁਣੀ ਤੇ ਇਸੇ ਕਰਕੇ ਚੁਣੀ ਜੋ ਸਟੈਂਡ ਅੱਜ ਸੁਖਬੀਰ ਬਾਦਲ ਜੀ ਨੇ ਪੰਜਾਬ ਦੇ ਹੱਕ 'ਚ ਲਿਆ, ਵਪਾਰੀਆਂ ਦਾ, ਕਿਸਾਨਾਂ ਦਾ, ਪੰਜਾਬੀਆਂ ਦਾ।
ਪਰ ਜੋਸ਼ੀ ਸਾਹਿਬ, ਪਰ ਜਿਸ ਤਰ੍ਹਾਂ Shiromani Akali Dal ਦਾ ਦਾਅਵਾ ਹੈ ਕਿ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਅਕਾਲੀ ਦਲ ਵੱਲੋਂ ਗੱਠਜੋੜ ਤੋਂ ਕਿਨਾਰਾ ਕੀਤਾ ਗਿਆ ਹੈ, ਕਿਸਾਨੀ ਮੁੱਦਿਆਂ ਦੇ ਨਾਲ ਨਾਲ ਜਿਸ ਤਰ੍ਹਾਂ ਅਸੀਂ ਵਪਾਰ ਦੀ ਗੱਲ ਕੀਤੀ, ਪਰ ਇਸ ਤੋਂ ਇਲਾਵਾ ਪੰਥਕ ਮੁੱਦੇ ਵੀ ਨੇ, ਚਾਹੇ ਉਹ ਹਰਿਆਣਾ ਕਮੇਟੀ ਦਾ ਮੁੱਦਾ ਹੈ, ਚਾਹੇ ਬੰਦੀ ਸਿੰਘਾਂ ਦੀ ਰਿਹਾਈ ਹੈ ਜਾਂ ਅੰਮ੍ਰਿਤਪਾਲ ਸਿੰਘ ਤੇ ਉੱਥੇ ਸਾਥੀ ਨੂੰ ਐਨ ਐਸ ਏ ਲਾ ਕੇ ਪੰਜਾਬ ਤੋਂ ਬਾਹਰ ਭੇਜਣ ਦੀ ਗੱਲ ਹੈ। ਕੀ ਲੱਗਦਾ ਇਹ ਇਹ ਪੰਥਕ ਮੁੱਦੇ ਹਿੰਦੂ ਵੋਟਰਾਂ ਨੂੰ ਤੁਹਾਡੇ ਤੋਂ ਦੂਰ ਕਰ ਸਕਦੇ ਆ?
ਨਹੀਂ, ਦੇਖੋ, ਇਹ ਨੋ ਡਾਊਟ Shiromani Akali Dal ਪੰਥ ਬੇਸਡ ਪਾਰਟੀ ਆ, ਸਿੱਖ ਬੇਸਡ ਪਾਰਟੀ ਆ, ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਇਹਨਾਂ ਨੇ ਹਮੇਸ਼ਾ ਹੀ ਭਾਈਚਾਰੇ ਦੀ, ਆਪਸੀ ਪ੍ਰੇਮ ਪਿਆਰ ਦੀ ਤੇ ਪੰਜਾਬ ਦੀ ਤਰੱਕੀ ਦੀ ਤੇ ਪੰਜਾਬੀਆਂ ਦੀ ਗੱਲ ਕੀਤੀ ਹਮੇਸ਼ਾ। ਪੰਜਾਬ ਦੇ ਵਿੱਚ ਹਿੰਦੂ ਵੀ ਆ, ਸਿੱਖ ਵੀ ਆ, ਹਰ ਵਰਗ ਆ ਜਿਹੜਾ ਪੰਜਾਬ ਨਾਲ ਜੁੜਿਆ, ਉਹਨਾਂ ਸਭ ਦੇ ਹਿੱਤਾਂ ਦੀ ਗੱਲ ਕੀਤੀ ਆ। ਸਰਕਾਰ 'ਚ ਰਿਹਾ ਤੇ ਹਰ ਧਰਮ ਦਾ ਸਤਿਕਾਰ ਕੀਤਾ, ਹਰ ਧਾਰਮਿਕ ਸਥਾਨ ਜਿਹੜੇ ਟੌਪ ਦੇ ਸੀਗੇ, ਜਿਹੜੇ ਹਰ ਵਰਗ ਦੇ, ਉਹਨਾਂ ਨੂੰ ਸਾਰਿਆਂ ਦਾ ਜੀਰਣ ਆਧਾਰ ਕੀਤਾ, ਸਭ ਦੀ ਬਿਊਟੀਫਿਕੇਸ਼ਨ ਕੀਤੀ ਆ ਤੇ ਉਹ ਸਾਰੇ ਕੰਮ ਕੀਤੇ ਆ। ਹੈਂ, ਇਸ ਕਰਕੇ Shiromani Akali Dal ਜਿੱਥੇ ਪੰਥਕ ਮੁੱਦਿਆਂ ਦੇ ਉੱਤੇ ਬਣੀ ਪਾਰਟੀ ਆ, ਉੱਥੇ ਪੰਜਾਬ ਦੇ ਭਾਈਚਾਰੇ ਦੀ ਝੰਡਾ ਬਰਦਾਰ ਵੀ ਆ। ਕਿਉਂ ਵੈਲਫੇਅਰ ਦੀਆਂ ਸਕੀਮਾਂ, ਕਿਉਂ ਪੰਜਾਬ ਦੇ ਜਿਹੜੇ ਜਿੰਨੇ ਵੀ ਕਿਸਾਨਾਂ ਦੇ, ਗਰੀਬਾਂ ਦੇ, ਡਿਵੈਲਪਮੈਂਟ ਦੇ ਤੇ ਆਪਣਾ ਇੰਡਸਟਰੀ ਦੇ, ਟ੍ਰੇਡ ਦੇ ਮੁੱਦੇ ਕਿਉਂ ਹੱਲ ਕਰ ਪਾਈ ਅਕਾਲੀ ਦਲ? ਕਿਉਂਕਿ ਪੰਜਾਬ ਦੇ ਨਾਲ ਹੀ ਸਰੋਕਾਰ ਆ, ਕਿਤੋਂ ਰਿਮੋਟ ਨਹੀਂ ਚੱਲਦਾ, ਕਿਤੋਂ ਹੁਕਮ ਨਹੀਂ ਲੈਣਾ ਪੈਂਦਾ। ਜਦੋਂ ਵਪਾਰੀ ਜਾਂਦੇ ਸੀ, ਐਟ the spot ਹੱਲ ਹੁੰਦਾ ਸੀ, ਕਿਸੇ ਨੂੰ ਪੁੱਛਣਾ ਨਹੀਂ ਪੈਂਦਾ ਉੱਤੋਂ ਕੇਜਰੀਵਾਲ ਨੂੰ ਜਾਂ ਆਪਣਾ ਮੋਦੀ ਜੀ ਨੂੰ ਤੇ ਜਾਂ ਆਪਣਾ ਕਾਂਗਰਸ ਦੀ ਲੀਡਰਸ਼ਿਪ ਨੂੰ, ਸੋਨੀਆ ਗਾਂਧੀ ਜੀ ਨੂੰ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ।
Shiromani Akali Dal ਵੱਲੋਂ ਕਿਸਾਨੀ ਅੰਦੋਲਨ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਦੇ ਆ, ਕੇਂਦਰੀ ਵਜ਼ਾਰਤ ਛੱਡੀ ਗਈ, ਭਾਰਤੀ ਜਨਤਾ ਪਾਰਟੀ ਨੇ ਗੱਠਜੋੜ ਤੋੜਿਆ ਗਿਆ। ਆਹ ਤਿੰਨ ਸਾਲਾਂ 'ਚ ਕੀ ਬਦਲਾਅ ਨਜ਼ਰ ਆ ਰਿਹਾ ਹੈ?
ਦੇਖੋ, ਮੁੱਦੇ ਤੇ ਉੱਥੇ ਹੀ ਹੈ। ਐਮ ਐਸ ਪੀ ਦੀ ਗਰੰਟੀ ਉਦੋਂ ਇਹਨਾਂ ਨੇ ਕਿਹਾ ਸੀ ਆਪਾਂ ਦੇਵਾਂਗੇ, ਜਾਂ ਇੱਕ ਦੋ ਤਿੰਨ ਚੀਜ਼ਾਂ ਜਿਹੜੀਆਂ ਉਹਨੂੰ ਮੰਨੀਆਂ ਸੀ ਜਦੋਂ ਮੋਦੀ ਸਾਹਿਬ ਨੇ। ਪਹਿਲਾਂ ਤਾਂ ਕਹਿੰਦੇ ਸੀ ਆਪਾਂ ਇੱਕ ਇੰਚ ਪਿੱਛੇ ਨਹੀਂ ਹਟਣਾ, ਫਿਰ ਉਹ ਵਾਪਸ ਲੈ ਗਏ ਜਿਹੜੇ ਕਾਨੂੰਨ ਸੀਗੇ ਕਿਸਾਨੀ ਤੇ ਬਣੇ। ਉਦੋਂ ਜਿਹੜੀਆਂ ਕੁਝ ਸ਼ਰਤਾਂ ਜਿਹੜੀਆਂ ਉਹਨਾਂ ਨੇ ਗੱਲ ਕੀਤੀ ਸੀ, ਉਹ ਦੁਬਾਰਾ ਉਹਦੇ ਕਰਕੇ ਬਿਨਾਂ ਸ਼ੱਕ ਕਿਸਾਨ ਜਿਹੜੇ ਆ ਆਪਸ ਵੀ ਉਹ ਟੁੱਟ ਗਏ, ਧੜੇ ਬੰਦੀ 'ਚ ਫਸ ਗਏ, ਇੱਕ ਦੋ ਸੰਗਠਨ ਬੈਠੇ ਆ, ਬਾਕੀ ਨਹੀਂ ਆ। ਇਸ ਵੇਲੇ ਉਹ ਮੁੱਦਾ ਬਹੁਤ ਹਾਵੀ ਨਹੀਂਗਾ, ਪਰ ਉਹਦੇ ਬਾਵਜੂਦ Shiromani Akali Dal ਪੰਜਾਬ ਦੀ ਨੁਮਾਇੰਦਗੀ ਕਰਦੀ ਆ, ਕਿਸਾਨਾਂ ਦੀ ਨੁਮਾਇੰਦਗੀ ਕਰਦੀ ਆ, ਤੇ Shiromani Akali Dal ਦਾ ਵੀ ਏਜੰਡਾ ਹੈਗਾ ਨਾ ਕਿਸਾਨ। ਇਸ ਕਰਕੇ ਇਹਨਾਂ ਦੀ ਗੱਲ ਵੀ ਕਰੋ। ਨਹੀਂ ਉਹਨਾਂ ਨੂੰ ਸੂਟ ਕੀਤਾ, ਕਿਉਂਕਿ ਕਿਸੇ ਵੀ ਦਿੱਲੀ ਦੀ ਪਾਰਟੀ ਨੂੰ, ਨੈਸ਼ਨਲ ਪਾਰਟੀ ਨੂੰ ਇਹ ਸੂਟ ਨਹੀਂ ਕਰਦਾ, ਕਿਉਂਕਿ ਉਹਨਾਂ ਨੇ ਹਰਿਆਣਾ ਵੀ ਵੇਖਣਾ, ਉਹਨਾਂ ਨੇ ਯੂਪੀ ਵੀ ਵੇਖਣਾ, ਉਹਨਾਂ ਨੇ ਹਿਮਾਚਲ ਵੀ ਵੇਖਣਾ, ਉਹਨਾਂ ਨੇ ਬਾਕੀਆਂ ਵੱਲ ਵੇਖ ਕੇ ਫੈਸਲਾ ਕਰਨਾ ਪੰਜਾਬ ਦਾ। ਤੇ Shiromani Akali Dal ਨੇ ਸਿਰਫ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਵੇਖ ਕੇ ਫੈਸਲਾ ਕਰਨਾ ਪੰਜਾਬ ਦਾ, ਇਹਨਾਂ ਦੀ ਪੀੜਾ ਵੇਖ ਕੇ ਫੈਸਲਾ ਕਰਨਾ ਪੰਜਾਬ ਦਾ।
ਪਰ ਕੀ ਲੱਗਦਾ,
ਇਸੇ ਕਰਕੇ ਇਹ ਪੰਜਾਬ ਦੀ ਪਾਰਟੀ ਆ ਤੇ ਪੰਜਾਬ ਦੇ ਵਿੱਚ ਇੰਨਾ।
ਆਮ ਆਮ ਕਿਆਸ ਰਾਈਆਂ ਇਹ ਲਾਈਆਂ ਜਾ ਰਹੀਆਂ ਕਿ ਰਾਮ ਮੰਦਿਰ ਦੇ ਮੁੱਦੇ ਤੇ ਵੋਟਾਂ ਪੋਲਰਾਈਜ਼ ਹੋਈ ਔਰ ਭਾਜਪਾ ਨੂੰ ਇਹ ਲੱਗਦਾ ਕਿ ਹਿੰਦੂ ਵੋਟ ਜਿਹੜੀ ਹੈ ਉਹ ਹੁਣ ਵੱਡੀ ਗਿਣਤੀ ਦੇ ਵਿੱਚ ਭਾਜਪਾ ਵੱਲ ਡਾਈਵਰਟ ਹੋਣ ਜਾ ਰਹੀ ਹੈ। ਤੁਹਾਨੂੰ ਕੀ ਲੱਗਦਾ ਇਹ ਮੁੱਦਾ ਚੋਣਾਂ ਦੇ ਵਿੱਚ ਕਿੰਨਾ ਕੁ ਪ੍ਰਭਾਵੀ ਰਹਿਣ ਵਾਲਾ ਜਾਂ ਕਿੰਨਾ ਕੁ ਭਾਜਪਾ ਦੇ ਹੱਕ 'ਚ ਜਾਣ ਵਾਲਾ ਹੈ?
ਦੇਖੋ, ਰਾਮ ਮੰਦਿਰ ਸੁਪਰੀਮ ਕੋਰਟ ਨੇ ਉਹਦਾ ਵਰਡਿਕਟ ਦਿੱਤਾ। ਸੰਘਰਸ਼ ਜਿਹੜਾ ਵਾ ਜ਼ਰੂਰ ਰਾਸ਼ਟਰੀ ਸਵੈਮ ਸੇਵਕ ਸੰਘ, ਵਿਸ਼ਵ ਹਿੰਦੂ ਪਰਿਸ਼ਦ ਜਾਂ ਸਭ ਨੇ ਕੀਤਾ, ਬੀਜੇਪੀ ਦੇ ਵੀ ਲੋਕ ਹੋਣਗੇ, ਸਭ ਹਿੰਦੂਆਂ ਨੇ ਸੰਘਰਸ਼ ਦੇ ਵਿੱਚ ਉਹਦੇ ਯੋਗਦਾਨ। ਉਹਦੇ 'ਚ ਜੇ ਕੈਂਡੀਡੇਟ ਵੇਖੇ ਜਾਣ ਤੇ ਜੇ ਮੈਂ ਕੈਂਡੀਡੇਟ ਉੱਧਰ ਹੋਵਾਂ ਤੇ ਰਾਮ ਮੰਦਿਰ ਦਾ ਸੰਘਰਸ਼ ਤੇ ਮੈਂ ਲੜਿਆ। ਮੁਲਾਇਮ ਸਿੰਘ ਦੀ ਸਰਕਾਰ ਸੀ ਉੱਨੀ ਸੌ ਨੱਬੇ 'ਚ, ਕਰਫਿਊ ਲੱਗਾ ਸੀ, ਸੌ ਕਿਲੋਮੀਟਰ Anil Joshi ਤੁਰ ਕੇ ਗਿਆ ਅਯੁੱਧਿਆ। ਗੋਲੀਆਂ ਫੇਸ ਮੁਲਾਇਮ ਸਿੰਘ ਦੀ ਸਰਕਾਰ ਦੀਆਂ Anil Joshi ਨੇ ਕੀਤੀਆਂ। ਇਹ ਜਿਹੜੇ ਕੈਂਡੀਡੇਟ ਪੈਰਾਸ਼ੂਟ ਨਾਲ ਆਏ ਆ ਨਾ, ਇਹਨਾਂ ਨਹੀਂ ਕੀਤੀਆਂ। ਇਹਨਾਂ ਦਾ ਤੇ ਕੋਈ ਏਜੰਡਾ ਹੀ ਨਹੀਂਗਾ। ਰਾਮ ਮੰਦਿਰ ਇਹਨਾਂ ਦਾ ਕਾਹਦਾ ਏਜੰਡਾ? ਜਿਹੜੇ ਕੈਂਡੀਡੇਟ ਇਹ ਤੇ ਪਹਿਲਾਂ ਅਫਸਰੀ ਭੋਗ ਕੇ ਆਏ ਆ, ਉਸ ਤੋਂ ਬਾਅਦ ਆਪਣਾ ਸੱਤਾ ਭੋਗਣਾ ਚਾਹੁੰਦੇ ਆ। ਇਹਨਾਂ ਦਾ ਕੋਈ ਵਰਕਰ ਨਾਲ ਸਰੋਕਾਰ ਨਹੀਂ, ਇਹਨਾਂ ਦਾ ਲੋਕਲ ਮੁੱਦਿਆਂ ਨਾਲ ਕੋਈ ਸਰੋਕਾਰ ਨਹੀਂ। ਇਹਨਾਂ ਦਾ ਆਬਾਦੀਆਂ ਦੇ ਵਿੱਚ ਜਦੋਂ ਗੰਦਾ ਪਾਣੀ ਦਾ ਗਲਾਸ ਲੈ ਕੇ ਕੋਈ ਆਊਗਾ ਨਾ ਵੀ ਆਹ ਪੀਓ ਜੀ ਸਰਦਾਰ ਜੀ, ਜਿਹੜਾ ਅਸੀਂ ਪੀਂਦੇ ਪਏ ਆ, ਤੇ ਇਹਦਾ ਕੀ ਕਰੋਗੇ? ਫਿਰ ਸੀਓ ਫੇਸਬੁੱਕ ਦਾ ਕੌਣ ਆ, ਕਿਸੇ ਨੂੰ ਉਹਦਾ ਲੈਣਾ ਦੇਣਾ ਨਹੀਂ। ਟਵਿੱਟਰ ਦਾ ਸੀਓ ਕੌਣ ਆ, ਕਿਸੇ ਨੂੰ ਲੈਣਾ ਦੇਣਾ ਨਹੀਂ। ਹੈਂ, ਟਰੰਪ ਜੀ ਨੇ ਇਹਨਾਂ ਨੂੰ ਕੀ ਕਿਹਾ, ਇਹਦੇ ਨਾਲ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ। ਇਹ ਮੁੱਦੇ ਲੋਕਲ ਆ। Anil Joshi ਕਿਸੇ ਮੁਹੱਲੇ 'ਚ ਜਾਂਦਾ ਨਾ ਤੇ ਨਿੱਕੇ ਨਿੱਕੇ ਬੱਚਿਆਂ ਦਾ ਉਹ ਜੋਸ਼ੀ ਆ ਗਿਆ, ਤੇ ਜੋਸ਼ੀ ਉਹਨਾਂ ਨੂੰ ਵੀ ਜੱਫੀਆਂ ਪਾਉਂਦਾ। ਮਾਤਾ ਵੀ ਆਂਦੀਆਂ ਤੂੰ ਕਿੱਥੇ ਇੰਨਾ ਚਿਰ ਨਹੀਂ ਆਇਆ। ਫਿਰ ਮੈਂ ਕਈ ਵਾਰੀ ਕਹਿ ਦਿੰਦਾ ਵੀ ਮੈਂ ਤਾਂ ਤੁਹਾਡੀ ਸੇਵਾ ਰਾਤ ਦਿਨ ਅਠਾਰਾਂ ਅਠਾਰਾਂ ਘੰਟੇ ਕੀਤੀ ਸੀ, ਮੈਨੂੰ ਦੋ ਵਾਰੀ ਤੁਸੀਂ ਬਾਹਰ ਕਰਤਾ ਸਿਸਟਮ ਚੋਂ, ਮੈਂ ਨਹੀਂ ਕੁਛ ਕਰਨ ਜੋਗਾ ਤੁਹਾਡੇ ਵਾਸਤੇ, ਇਸ ਵਾਸਤੇ ਮੈਂ ਨਹੀਂ ਆਇਆ ਗਿਆ। ਤੁਸੀਂ ਮੈਨੂੰ ਕੁਛ ਪਹੁੰਚਾ ਫੜਾਓ ਪਾਵਰ ਦਾ, ਮੈਂ ਤੁਹਾਨੂੰ ਕਰਕੇ ਵਿਖਾਊਂਗਾ। ਮੇਰਾ ਏਜੰਡਾ Anil Joshi ਦਾ ਸੀਗਾ। ਅਸੀਂ ਪਹਿਲਾਂ ਇਨਫਰਾਸਟ੍ਰਕਚਰ ਬਣਾਇਆ ਮੈਂ ਤਾਂ ਸੁਖਬੀਰ ਜੀ ਨੇ, ਕਿਉਂਕਿ ਮੇਰੇ ਕੋਲ ਅਰਬਨ ਡਿਵੈਲਪਮੈਂਟ ਸੀ। ਜਿੰਨੀ ਡਿਵੈਲਪਮੈਂਟ ਹੋਈ ਆ ਇਹ ਮੇਰੀ ਨਿਗਰਾਨੀ 'ਚ, ਮੇਰੇ ਸਾਈਨਾਂ ਨਾਲ ਜੋ ਟੈਂਡਰ ਲੱਗੇ, ਜੋ ਸਾਰਾ ਕੁਝ ਹੋਇਆ, ਜੋ ਬਿਊਟੀਫਿਕੇਸ਼ਨ ਹੋਈ, ਸਾਰੀ ਸੁਖਬੀਰ ਜੀ ਤੇ ਸਾਡਾ ਵਿਜ਼ਨ ਸੀ Anil Joshi ਦਾ। ਲੋਕਲ ਗਵਰਨਮੈਂਟ ਮਿਨਿਸਟਰ ਸੀ ਮੈਂ।
ਤੇ ਮੈਂ ਤੇ ਰਾਤ ਦਿਨ ਕੰਮ ਕੀਤਾ। ਸਾਡਾ ਏਜੰਡਾ ਸੀ ਪਹਿਲਾਂ ਇਹਦੀ ਦਿੱਖ ਵਧੀਆ ਕਰੀਏ, ਜੋ ਕੀਤੀ। ਦਸ ਗੁਣਾ ਟੂਰਿਸਟ ਵਧਿਆ, ਹੈਰੀਟੇਜ ਸਟਰੀਟ ਬਣੀ ਆ, ਦੁਰਗਿਆਣਾ ਮੰਦਿਰ ਦੀ ਬਿਊਟੀਫਿਕੇਸ਼ਨ ਤੇ ਇਸੇ ਇਸੇ ਤਰਜ਼ ਤੇ ਹੋਣੀ ਸੀ, ਅੱਜ ਤੱਕ ਰਿੜਦਾ ਪਿਆ। ਵਾਲਮੀਕ ਤੀਰਥ ਚਾਰ ਸੌ ਕਰੋੜ ਰੁਪਈਆ ਲਾ ਕੇ ਵਿਸ਼ਵ ਪੱਧਰੀ ਜਿਹੜਾ ਮੰਦਿਰ ਬਣਾਇਆ ਹੈ, ਵਾਲਮੀਕ ਸਮਾਜ ਨੂੰ ਇੱਕ ਤੋਹਫਾ ਨਹੀਂ ਗਾ। ਕਿੰਨਾ ਪੁਰਾਣਾ ਝਗੜਾ ਸੀ, ਕਿੰਨੇ ਕਿਹਦੀ will power ਨਾਲ ਬਣਿਆ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਨਾਲ ਹੈ। ਇਹ ਸਾਰਾ ਕੁਝ ਅਸੀਂ ਬਣਾ ਕੇ ਇੰਨਾ ਕੁਝ ਟੂਰਿਜ਼ਮ ਵਾਸਤੇ, ਤੇ ਇਹ ਸੀ ਕਿ ਇਨਵੈਸਟਮੈਂਟ ਆਊਗੀ, ਆਉਣੀ ਸ਼ੁਰੂ ਹੋਈ। ਸਾਡਾ ਏਜੰਡਾ ਸੀਗਾ ਇਹਨੂੰ I T city ਬਣਾਉਣਾ। ਅਸੀਂ ਗੱਲ ਕੀਤੀ ਟਿਸਕੋ ਵਰਗੀਆਂ ਟਾਟਾ ਦੀਆਂ ਕੰਪਨੀਆਂ, I T ਕੰਪਨੀਆਂ ਨਾਲ। ਮੇਰੇ ਕੋਲ ਡਿਪਾਰਟਮੈਂਟ ਸੀ, ਉਹਨਾਂ ਦੇ ਮੁੱਦੇ ਸੀਗੇ ਹਾਈਟ ਦੇ, ਸੀ ਐਲ ਯੂ ਦੇ, ਨਕਸ਼ਿਆਂ ਦੇ। ਅਸੀਂ ਕਿਹਾ ਕਰਾਂਗੇ, ਐਟ the spot ਕਰਾਂਗੇ, ਤੁਹਾਡੀਆਂ ਡਿਮਾਂਡ ਪੂਰੀਆਂ, ਤੁਹਾਨੂੰ ਸਹਿਯੋਗ ਕਰਾਂਗੇ। ਜਦੋਂ ਆਉਣਾ ਸੀ, ਕਿਉਂਕਿ ਸਾਡੇ ਕੋਲ ਤੇ ਇਹਨੂੰ ਅੰਮ੍ਰਿਤਸਰ ਨੂੰ ਸਵਾਰਦਿਆਂ ਪੰਜ ਸਾਲ ਲੱਗ ਗਏ, ਛੇ ਮਹੀਨੇ ਰਹਿੰਦੇ ਸੀ। ਸਾਡੇ ਕੋਲ ਪੱਚੀ ਸੌ ਰੂਮ ਦਾ ਰਿਜ਼ੋਰਟ ਆਇਆ ਇੱਥੇ ਵੀ ਡੈਸਟੀਨੇਸ਼ਨ ਵੈਡਿੰਗ ਲੈ ਕੇ ਆਵਾਂਗੇ, ਸਿੰਗਾਪੁਰ ਦੀ ਕੰਪਨੀ ਸੀ, ਇੱਥੇ ਕੋਲੈਬੋਰੇਸ਼ਨ ਨਾਲ ਬਣਨਾ ਹੈ ਕਿ ਤੁਸੀਂ ਲਿਆਓ, ਜੋ ਕਹੋਗੇ ਤੁਹਾਨੂੰ ਐਟ the spot permissions ਦੇਵਾਂਗੇ। ਡਿਪਾਰਟਮੈਂਟ ਮੇਰੇ ਕੋਲ ਸੀਗਾ। ਹੈਂ, ਉਹ ਇਹ ਆ ਕਿ ਜਦੋਂ ਪਲਾਨ ਕਰਦਾ ਬੰਦਾ ਐਡਾ ਵੱਡਾ ਪ੍ਰੋਜੈਕਟ ਹੈ, ਪੰਜਾਹ ਪੱਚੀ ਤੀਹ ਪੰਜਾਹ ਏਕੜ ਦਾ ਪੱਚੀ ਸੌ ਰੂਮ ਦਾ ਐਡਾ ਵੱਡਾ ਰਿਜ਼ੋਰਟ ਬਣਨਾ ਸੀ, ਤੇ ਉਹ ਟਾਈਮ ਤੇ ਲੱਗਣਾ ਸੀ। ਉਹਨੇ ਚਲੋ ਸਰਕਾਰ ਚਲ ਗਈ, ਇਹ ਹਿੱਸੇ ਪੱਤੀਆਂ ਵਾਲੇ ਆ ਗਏ। ਨੀਤੀ ਹਸਪੀਟਲ ਸ਼ੁਰੂ ਹੋਇਆ, ਨੀਰਾ ਰਾਡੀਆ ਨੇ ਕੀਤਾ, ਸਾਡੇ ਟਾਈਮ ਤੇ ਹੋਇਆ, ਨਕਸ਼ੇ ਨੁਕਸ਼ੇ ਸਾਰਾ ਕੁਝ ਅਸੀਂ ਕਰਤਾ। ਉਹ ਦੋ ਤਿੰਨ ਚਾਰ ਕਰੋੜ ਰੁਪਇਆ ਲਾ ਕੇ ਵੀ ਵਾਪਸ ਚਲ ਗਏ, ਹਿੱਸੇ ਮੰਗਣ ਵਾਲੇ ਆ ਗਏ ਕਾਂਗਰਸ ਦੀ ਸਰਕਾਰ 'ਚ ਵੀ ਸਾਡਾ ਕੀ ਹਿੱਸਾ ਵਿੱਚ, ਤੁਸੀਂ ਤੇ ਬਣਾਈ ਜਾਂਦੇ ਜੇ। ਅਸੀਂ ਤੇ ਮੇਦਾਂਤਾ ਨਾਲ ਗੱਲ ਕੀਤੀ ਸੀ, ਅਸੀਂ ਟਾਟਾ ਮੈਮੋਰੀਅਲ ਨਾਲ ਗੱਲ ਕੀਤੀ ਸੀ, ਕਿਉਂਕਿ ਅਸੀਂ ਨਿਊ ਚੰਡੀਗੜ੍ਹ ਮੈਡੀਕਲ ਐਜੂਕੇਸ਼ਨ ਵੀ ਸੀ ਮੇਰੇ ਕੋਲ, ਨਿਊ ਚੰਡੀਗੜ੍ਹ ਬਣਾਇਆ ਸੀ ਅਸੀਂ ਆਪਣਾ ਟਾਟਾ ਮੈਮੋਰੀਅਲ। ਅਸੀਂ ਉਹਨਾਂ ਨਾਲ ਗੱਲ ਕੀਤੀ ਵੀ ਅੰਮ੍ਰਿਤਸਰ ਵੀ ਇੰਟਰਨੈਸ਼ਨਲ ਏਅਰਪੋਰਟ ਆ, ਦੁਨੀਆ ਭਰ ਚੋਂ ਇਲਾਜ ਕਰਾਉਣ ਲੋਕ ਆਉਂਦੇ, ਮੈਡੀਕਲ ਟੂਰਿਜ਼ਮ ਸ਼ੁਰੂ ਹੁੰਦਾ, ਹੈਲਥ ਟੂਰਿਜ਼ਮ। ਸਾਡਾ ਨਕਸ਼ਾ ਬਣ ਗਿਆ, ਅਸੀਂ ਉਹਨੂੰ ਨਕਸ਼ੇ ਨੂੰ ਵੇਖ ਲਿਆ, ਥ੍ਰੀ ਡੀ ਨਕਸ਼ਾ ਕ੍ਰਿਕਟ ਸਟੇਡੀਅਮ ਦਾ, ਪੰਜਾਹ ਏਕੜ ਜਗ੍ਹਾ ਲੈ ਕੇ ਅਸੀਂ ਪੰਜ ਛੇ ਕਿਲੋਮੀਟਰ ਬਾਹਰ ਬਣਾਉਣਾ ਸੀ, ਹਨਾ। ਇਹ ਏਜੰਡਾ ਸੀ ਸਾਡਾ ਅਗਲੀ ਸਰਕਾਰ ਦਾ। ਮਤਲਬ ਇਹ ਨਹੀਂ ਹੈ ਵੀ ਉੱਤੇ ਸਰਕਾਰ ਹੋਵੇ ਤੇ ਥੱਲੇ ਉਹਦਾ ਕੋਈ ਮਤਲਬ ਜਿਹੜਾ ਮਰਜ਼ੀ ਐਮ ਐਲ ਏ, ਆਪਣੀ will power ਆ, ਸੰਵਿਧਾਨਕ ਪਾਵਰ ਜਿਹੜੀ ਲੋਕੀ ਦਿੰਦੇ ਆ, ਕੰਮ ਉਹਦੇ ਨਾਲ ਹੁੰਦੇ ਆ। ਮੇਰਾ ਵਿਰੋਧ ਸੀ ਉਦੋਂ ਜਦੋਂ ਮੈਂ ਐਮ ਐਲ ਏ ਬਣਿਆ, ਬਹੁਤ ਸਾਰੇ ਮੁੱਦਿਆਂ ਦੇ ਉੱਤੇ ਮੈਂ ਝਗੜ ਪੈਂਦਾ ਸੀ, ਧਰਨਾ ਦੇ ਦਿੰਦਾ ਸੀ, ਮੰਤਰੀ ਹੁੰਦਿਆਂ ਵੀ ਮੈਂ ਝਗੜ ਪੈਂਦਾ ਸੀ ਸੀ ਐਮ ਸਾਹਿਬ ਨਾਲ। ਜੁਰਤ ਹੁੰਦੀ ਆ ਕੰਮ ਕਰਨ ਦੀ, ਪੈਸਾ ਲਿਆਉਣ ਦੀ ਜੁਰਤ ਹੁੰਦੀ ਆ, ਪ੍ਰੋਜੈਕਟ ਜਿਹੜਾ ਵਾ ਨਾ ਉਹਨੂੰ ਅਪਰੂਵ ਕਰਾਉਣ ਦੀ, ਆਪਣੇ ਹੱਕਾਂ ਵਾਸਤੇ ਲੜਨ ਦੀ will power ਹੋਣੀ ਚਾਹੀਦੀ ਆ।
ਹੁਣ ਹੁਣ ਮੌਜੂਦਾ ਜੋ ਸਾਹਿਬ, ਹੁਣ ਮੌਜੂਦਾ ਸਿਨੈਰੀਓ ਦੀ ਗੱਲ ਕਰੀਏ, ਮੌਜੂਦਾ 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 ਸਿਨੈਰੀਓ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਵੱਲੋਂ ਕੁਲਦੀਪ ਧਾਲੀਵਾਲ ਹਰਾਂ ਨੂੰ ਮੈਦਾਨ 'ਚ ਉਤਾਰ ਦਿੱਤਾ ਗਿਆ ਹੈ। ਭਾਜਪਾ ਵੱਲੋਂ ਵੀ ਇਸ਼ਾਰਾ ਕਰ ਦਿੱਤਾ ਗਿਆ ਤਰਨਜੀਤ ਸਿੰਘ ਸੰਧੂ ਹੋਰੀ ਜੋ ਸਾਬਕਾ ਅੰਬੈਸਡਰ ਨੇ। ਕਾਂਗਰਸ ਦੀ ਸੰਭਾਵਨਾ ਇਹੀ ਹੈ ਕਿ ਗੁਰਜੀਤ ਔਜਲਾ ਹੀ ਉਮੀਦਵਾਰ ਹੋ ਸਕਦੇ ਨੇ। ਹੁਣ ਐਲਾਨ ਹੋਣ 'ਚ ਥੋੜਾ ਜਿਹਾ ਅਕਾਲੀ ਦਲ ਮਗਰ ਹੈ। ਕਦੋਂ ਤੱਕ ਉਮੀਦਵਾਰਾਂ ਦਾ
ਹੁਣ ਅਨਿਲ ਜੋਸ਼ੀ ਤੋਂ ਡਰਦੇ ਸਾਰੇ, ਅਨਿਲ ਜੋਸ਼ੀ ਨੂੰ ਵੇਖ ਕੇ ਹੁਣ ਕੈਂਡੀਡੇਟ ਤੈਅ ਕਰਨਗੇ, ਡਰਦੇ ਸਭ। ਜਿੱਤਾਂਗੇ, ਜਿੱਤਾਂਗੇ ਆਪਾਂ।
ਐਲਾਨ ਕਦੋਂ ਤੱਕ ਹੋ ਜੂ ਤੁਹਾਡੀ ਉਮੀਦਵਾਰੀ ਦਾ?
ਮੇਰੀ ਉਮੀਦਵਾਰੀ ਤੇ ਐਲਾਨ ਹੀ ਆ, ਮੈਨੂੰ ਤੇ ਸਾਡੇ ਤੇ ਫੈਸਲੇ ਦਿੱਲੀੋਂ ਨਹੀਂ ਨਾ ਹੋਣੇ, ਇਹੀ ਗੱਲ ਆ, ਸਾਡਾ ਫੈਸਲਾ ਇੱਥੇ ਹੋਣਾ।
ਪੰਜਾਬ 'ਚ ਤੁਰਤ ਫੁਰਤ ਜਦੋਂ ਕਵਾਂਗੇ ਉਸ ਹੁਣੇ ਹੀ ਕਰੋ ਐਲਾਨ ਕਰ ਦੇਣਗੇ।
ਅੱਛਾ, ਭਾਜਪਾ ਨੇ ਤੁਹਾਡੇ ਨਾਲ ਵੀ ਰਾਬਤਾ ਕਾਇਮ ਕੀਤਾ, ਕਿਉਂਕਿ ਵੱਡੀ ਗਿਣਤੀ 'ਚ ਲਗਾਤਾਰ ਧੜਾ ਧੜ ਆਗੂ ਜਾ ਰਹੇ ਹੈ, ਰਵਨੀਤ ਬਿੱਟੂ ਵੀ ਗਏ ਹੁਣੇ।
ਮਤਲਬ ਸਭ ਨੇ ਕੀਤਾ, ਸਾਰ ਪਾਰਟੀ ਨੇ ਕੀਤਾ ਸੀ, ਅੱਜ ਨਹੀਂ ਕੀਤਾ, ਦੋ ਤਿੰਨ ਮਹੀਨੇ ਪਹਿਲਾਂ ਸਭ ਨੇ ਕੀਤਾ ਸੀ। ਮੈਂ ਜਿੱਥੇ ਖੜਾ ਹੋ ਗਿਆ, ਮੈਂ ਰੋਜ਼ ਸਫਾ, ਮੈਨੂੰ ਬੀਜੇਪੀ ਨਾ ਕੱਢਦੀ, ਮੈਂ ਅੱਜ ਬੀਜੇਪੀ 'ਚ ਹੁੰਦਾ, ਮੈਂ ਭਾਵੇਂ ਸਾਰੀ ਉਮਰ ਨਾ ਕੋਈ ਇਲੈਕਸ਼ਨ ਲੜਦਾ, ਕੋਈ ਗੱਲ ਨਹੀਂ, ਵਰਕਰ ਰਹਿੰਦਾ। ਅਨਿਲ ਜੋਸ਼ੀ ਦਾ ਕੋਈ ਸਟੈਂਡ ਆ, ਸਭ ਨੇ ਕੀਤਾ ਸੰਪਰਕ, ਸਭ ਨੇ ਕਿਹਾ ਸਾਡੇ ਵੱਲੋਂ ਇਲੈਕਸ਼ਨ ਲੜੋ, ਸਾਰੀਆਂ ਪਾਰਟੀਆਂ ਨੇ। ਪਰ ਆਪਾਂ ਜੇ ਸੁਖਬੀਰ ਬਾਦਲ ਨਾਲ ਖੜੇ ਹੋਏ ਆ ਨਾ, ਤੇ ਖੜੇ ਹੋਏ ਆ।
ਦੀ ਆਸ ਹੈ, ਭਗਵੰਤ ਮਾਨ ਹਰੀ ਕਹਿੰਦੇ ਆ ਤੇਰਾਂ ਦੀ ਤੇਰਾਂ ਜਿੱਤਾਂਗੇ, ਤੇਰਾਂ ਜ਼ੀਰੋ ਦਾ ਨਾਅਰਾ ਦਿੱਤਾ ਜੀ ਉਹਨਾਂ ਨੇ।
ਪਹਿਲਾਂ ਤਾਂ ਐਸ ਤੁਸੀਂ ਐਸ ਸੀਟ ਦੀ ਗੱਲ ਕੀਤੀ ਵੀ ਉਧਰੋਂ ਫਲਾਨਾ ਆ ਗਿਆ, ਢਿੰਗੜਾ ਆ ਗਿਆ, ਉਹ ਆ ਗਿਆ। ਮੈਂ ਤੁਹਾਨੂੰ ਦੱਸ ਦਿੰਦਾ, ਝਾੜੂ ਦੀ ਵੇਵ ਸੀਗੀ ਦੋ ਹਜ਼ਾਰ ਬਾਰਾਂ ਦੀ, ਜਿਹੜੀ ਕੱਲਿਆਂ ਕੱਲਿਆਂ ਇਲੈਕਸ਼ਨ ਲੜੀ, ਦੋ ਹਜ਼ਾਰ ਬਾਈ ਦੀ ਕੱਲਿਆਂ ਕੱਲਿਆਂ ਇਲੈਕਸ਼ਨ ਲੜੀ ਅਸੀਂ।
ਬਾਈ ਦੀ ਦੋ ਹਜ਼ਾਰ ਬਾਈ ਦੀ
ਬੀਜੇਪੀ ਅਲੱਗ ਲੜੀ, ਅਕਾਲੀ ਅਲੱਗ ਲੜੇ, ਕਾਂਗਰਸ ਅਲੱਗ ਲੜੀ, ਆਪ ਅਲੱਗ ਲੜੀ, ਠੀਕ ਹੈ ਨਾ। ਵੇਵ ਸੀ ਝਾੜੂ ਦੀ, ਉਹ ਇੱਕ ਨੰਬਰ ਤੇ ਆਏ, ਸਵਾ ਚਾਰ ਲੱਖ ਵੋਟ ਲੈ ਗਏ। ਦੂਜੇ ਨੰਬਰ ਤੇ ਅਕਾਲੀ ਦਲ ਆਇਆ, ਸਭ ਤੋਂ ਮਾੜੀ ਕੰਡੀਸ਼ਨ, ਸਭ ਤੋਂ ਵਰਸਟ ਪੋਜੀਸ਼ਨ ਸੀ, ਡਾਊਨਫਾਲ ਸੀਗਾ ਅਕਾਲੀ ਦਲ ਦਾ। ਅੱਜ ਤੇ ਸਾਰੇ ਪਿੰਡਾਂ 'ਚ ਫੇਰ ਮੰਨ ਲਿਆ ਲੋਕਾਂ ਨੇ, ਨਹੀਂ ਬਾਦਲ ਸਾਹਿਬ ਵਰਗਾ ਕੋਈ ਨਹੀਂ, ਅਕਾਲੀ ਦਲ ਵਰਗਾ ਕੋਈ ਨਹੀਂ, ਪੰਜਾਬ ਦਾ ਸਟੈਂਡ ਲੈਣ ਵਾਲਾ ਹੋਰ ਕੋਈ ਨਹੀਂ, ਅੱਜ ਤਾਂ ਮੰਨ ਲਿਆ। ਤੇ ਐ ਗ੍ਰਾਫ ਗਿਆ ਸਾਡਾ ਅਕਾਲੀ ਦਲ ਦਾ। ਉਸ ਵੇਲੇ ਵਰਸਟ ਪੋਜੀਸ਼ਨ ਸੀਗੀ ਤੇ ਸੈਕੰਡ ਆਇਆ, ਦੋ ਲੱਖ ਛਿਆਹਠ ਹਜ਼ਾਰ ਵੋਟ ਲਈ ਅਕਾਲੀ ਦਲ ਨੇ। ਇੱਕ ਸਾਲ ਦਫ਼ਤਰ ਬੰਦ ਕਰ ਛੱਡਿਆ। ਐਸ ਗੰਦੀ ਪੋਲਿਟਿਕਸ ਜਿਹੜੀ ਅੱਜ ਇੱਥੇ ਆ, ਕੱਲ੍ਹ ਉੱਥੇ ਆ, ਜ਼ਮੀਰ ਹੀ ਮਰੀ। ਸਾਨੂੰ ਸ਼ਰਮ ਆਉਂਦੀ ਯਾਰ, ਆਪਾਂ ਕਿੱਥੇ ਆ।
ਨਹੀਂ, ਧੜਾ ਧੜਾ ਅਦਲਾ ਬਦਲੀ ਹੋਣ ਲੱਗ ਗਈ ਪਾਰਟੀਆਂ ਦੀ।
ਮੈਂ ਕਿਹਾ ਮੈਨੂੰ ਖੁਦ ਸ਼ਰਮ ਆਉਂਦੀ ਬਈ ਵੀ ਅਸੀਂ ਯਾਰ ਕਿੱਥੇ ਖੜੇ ਆ। ਆਪਾਂ ਰੋਜ਼ ਹੀ ਆਪਾਂ ਆਪਣੀਆਂ ਹੈ ਵਫਾਦਾਰੀਆਂ ਬਦਲਦੇ ਪਏ ਆ, ਲੋਕੀ ਕੀ ਵਿਸ਼ਵਾਸ ਕਰਨਗੇ ਸਰ?
ਕੱਲ ਕੱਲ ਰਵਨੀਤ ਬਿੱਟੂ ਗਏ ਭਾਜਪਾ 'ਚ, ਅੱਜ ਇੱਕ ਅੰਮ੍ਰਿਤਸਰ ਦੇ ਵੱਡੇ ਲੀਡਰ ਦੀ ਚਰਚਾ ਹੈ, ਅੱਜ ਇੱਕ ਅੰਮ੍ਰਿਤਸਰ ਦੇ ਵੱਡੇ ਲੀਡਰ ਚਰਚਾ ਹੈ।
ਜੇ ਜਿੰਨਾ ਪਾਰਟੀਆਂ ਤੋਂ ਆਪਾਂ ਸਭ ਕੁਝ ਲਿਆ, ਉਹਦੇ ਨਾਲ ਵਿਸ਼ਵਾਸ ਨਹੀਂ ਆਪਾਂ ਤੇ ਵਿਸ਼ਵਾਸਘਾਤ ਕਰਦੇ ਆ, ਤੇ ਫਿਰ ਆਮ ਪਬਲਿਕ ਜਿਹਦੇ ਕੋਲ ਸਿਰਫ ਵੋਟ ਲੈਣੀ ਹੈ, ਉਹਦਾ ਕੀ ਫਾਇਦਾ ਕਰਾਂਗੇ? ਉਹਦੇ ਨਾਲ ਤਾਂ ਵਿਸ਼ਵਾਸਘਾਤ ਆਪਾਂ ਕਰਨ ਵਾਸਤੇ ਤਿਆਰ ਬੈਠੇ ਹੀ ਹੁੰਦੇ ਆ। ਇਸ ਕਰਕੇ ਆਪਾਂ ਅਨਿਲ ਜੋਸ਼ੀ ਜੇ ਦਸ ਸਾਲ ਰਿਹਾ ਨਾ, ਅਠਾਰਾਂ ਘੰਟੇ ਕੰਮ ਕੀਤਾ, ਕੋਈ ਘਰ ਜਾ ਕੇ ਪੁੱਛ ਲਓ, ਜਿਹਦੇ ਅੱਗੋਂ ਦੀ ਮੈਂ ਪੰਜ ਵਾਰੀ ਨਾ ਲੰਘਿਆ, ਉਹਦੇ ਬੂਹਾ ਖੜਕਾ ਕੇ ਨਾ ਪੁੱਛਿਆ ਹੋਵੇ, ਦੱਸੋ ਕੋਈ ਕੰਮ ਹੈਗਾ ਤੇ ਲੋਕਾਂ ਦੇ ਸਾਰੇ ਤੇ ਤੁਸੀਂ ਕਰਤੇ। ਅਨਿਲ ਜੋਸ਼ੀ ਦਾ ਕੰਮ ਆਪਣਾ ਸਟਾਈਲ ਆ। ਮੈਂ ਲਾਈਫ ਆਪਣੀ ਉਸੇ ਤਰ੍ਹਾਂ ਹੀ ਜੀਂਦਾ ਪਿਆ ਜਿਸ ਤਰ੍ਹਾਂ ਪਹਿਲਾਂ ਜੀਂਦਾ ਸੀ। ਹਾਂ, ਮੈਂ ਇਹ ਜ਼ਰੂਰ ਸੋਚਦਾ ਉਮਰ ਲੰਘਦੀ ਜਾਂਦੀ ਹੈ, ਇੱਕ ਮੌਕਾ ਮਿਲੇ ਤੇ ਮੈਂ ਇਹੋ ਜਿਹੀਆਂ ਯਾਦਾਂ ਕਾਇਮ ਕਰਨੀਆਂ ਚਾਹੁੰਦਾ ਇਸ ਗੁਰੂ ਦੀ ਨਗਰੀ ਵਾਸਤੇ ਕਿ ਯਾਦਾਂ ਹੀ ਰਹਿਣਗੀਆਂ, ਹੋਰ ਕੁਛ ਨਾਲ ਨਹੀਂ ਜਾਣਾ।
ਚੋਣਾਂ ਦਾ ਬਿਗਲ ਵੱਜ ਗਿਆ, ਹੁਣ ਚਾਰ ਕੋਨੀ ਮੁਕਾਬਲਾ ਹੋਣ ਜਾ ਰਿਹਾ, ਇਹ ਵੀ ਬਹੁਤ ਘੱਟ ਹੋਇਆ, ਲੋਕ ਸਭਾ ਚੋਣਾਂ 'ਚ ਪਹਿਲੀ ਵਾਰ ਹੋਣ ਜਾ ਰਿਹਾ। ਹੁਣ ਕਿਹੋ ਜਿਹੇ ਨਤੀਜਿਆਂ ਦੀ ਆਸ ਹੈ, ਕੀ ਨਬਜ਼ ਹੈ ਲੋਕਾਂ ਦੀ?
ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਐਰਕੀ ਫੇਸ ਦੀ ਇਲੈਕਸ਼ਨ ਹੋਣੀ ਜੇ, ਨਿਸ਼ਾਨ ਨੂੰ ਅੰਨ੍ਹੇਵਾਹ ਵੋਟ ਪਾ ਕੇ, ਨਿਸ਼ਾਨ ਨੂੰ ਜਿਹੜੀ ਅੰਨ੍ਹੇਵਾਹ ਵੋਟ ਪਈ ਹੈ ਨਾ, ਉਹ ਝਾੜੂ ਨੂੰ ਪਈ ਅੱਜ ਤੱਕ। ਤੇ ਇਸ ਇਹਨੇ ਨਿਸ਼ਾਨ ਦਾ ਮੋਹ ਭੰਗ ਕਰਤਾ, ਭਾਵੇਂ ਉਹ ਮੈਂ ਨਾ ਫੁੱਲ ਹੋਵੇ, ਭਾਵੇਂ ਤੱਕੜੀ ਹੋਵੇ, ਭਾਵੇਂ ਪੰਜਾ ਹੋਵੇ ਤੇ ਭਾਵੇਂ ਝਾੜੂ ਹੋਵੇ। ਲੋਕਾਂ ਪਹਿਲਾਂ ਐਰਕੀ ਵੇਖਣਾ ਇਨਸਾਨ, ਪਹਿਲਾਂ ਵੇਖਣਾ ਇਨਸਾਨ ਤੇ ਫੇਰ ਵੇਖਣਾ ਨਿਸ਼ਾਨ।
ਝਾੜੂ ਨੇ ਦਿਲ ਤੋੜਤਾ ਲੋਕਾਂ ਦਾ, ਝਾੜੂ ਨੇ ਦਿਲ।
ਕਿਉਂਕਿ ਹਾਂ, ਕਿਉਂ ਜਿਨ੍ਹਾਂ ਨੇ ਝਾੜੂ ਨੂੰ ਵੋਟ ਪਾਈ ਸੀ ਨਾ, ਉਹਨਾਂ ਨੂੰ ਕਈਆਂ ਨੂੰ ਦੋ ਸਾਲ ਬਾਅਦ ਅੱਜ ਵੀ ਨਹੀਂ ਪਤਾ ਉਹਨਾਂ ਦਾ ਐਮ ਐਲ ਏ ਕੌਣ ਆ। ਤੇ ਹੁਣ ਮੈਂ ਉਹਨਾਂ ਨੂੰ ਆਨਾ, ਯਾਰ ਝਾੜੂ ਰੱਖੋ ਟੇਬਲ ਤੇ ਤੇ ਉਹਨੂੰ ਹੱਥ ਜੋੜੋ, ਝਾੜੂ ਜੀ ਕੰਮ ਕਰੋ।
ਇਹ ਤੇ ਨਿਸ਼ਾਨ ਤੇ ਬੇਜਾਨ ਆ, ਨਿਸ਼ਾਨ ਤੇ ਬੇਜਾਨ ਆ। ਇਹ ਤੇ ਕਿਸੇ ਨੂੰ ਅਕਾਲੀ ਦਲ ਤੋਂ ਮਿਲ ਗਿਆ, ਕਿਸੇ ਨੂੰ ਕਾਂਗਰਸ ਤੋਂ ਮਿਲ ਗਿਆ, ਕਿਸੇ ਨੂੰ ਬੀਜੇਪੀ ਤੋਂ ਮਿਲ ਗਿਆ, ਕਿਸੇ ਨੂੰ ਆਪਣਾ ਆਪ ਤੋਂ ਮਿਲ ਗਿਆ, ਝਾੜੂ ਤੋਂ ਮੌਕਾ ਮਿਲ ਗਿਆ, ਹਨਾ। ਜੇ ਮੌਕਾ ਮਿਲਿਆ ਤੇ ਕੰਮ ਕਰਨ ਵਾਸਤੇ ਮਿਲਿਆ, ਕੰਮ ਕਰੋ।
ਇਹ ਨੇ ਸੀਨੀਅਰ ਅਕਾਲੀ ਆਗੂ Anil Joshi, ਜੋ ਕਿ ਅੰਮ੍ਰਿਤਸਰ ਲੋਕ ਸਭਾ ਚੋਣਾਂ ਦੇ ਲਈ Shiromani Akali ਦਲ ਦੇ ਸੰਭਾਵੀ ਉਮੀਦਵਾਰ ਨੇ, ਜਿਨ੍ਹਾਂ ਵੱਲੋਂ ਬੀਤੇ ਸਮੇਂ ਦੌਰਾਨ ਆਪਣੇ ਕੀਤੇ ਉਪਲਬਧੀਆਂ ਗਿਣਾਈਆਂ ਗਈਆਂ ਨੇ, ਵਿਰੋਧੀਆਂ ਦੀਆਂ ਉਣਤਾਈਆਂ ਗਿਣਾਈਆਂ ਗਈਆਂ ਨੇ ਔਰ Shiromani Akali ਦਲ ਦੇ ਚੜ੍ਹਦੀ ਕਲਾ ਦਾ ਦਾਅਵਾ ਕੀਤਾ ਗਿਆ, ਫਤਿਹ ਦਾ ਦਾਅਵਾ ਕੀਤਾ ਗਿਆ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.